ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ Babbu dairy farm ਦੇ ਵਿੱਚ। ਦੋਸਤੋ, ਅੱਜ ਦੀ ਗੱਲ ਕਰਾਂਗੇ ਆਪਾਂ ਕਿ ਗੱਭਣ ਪਸ਼ੂ ਨੂੰ ਕੈਲਸ਼ੀਅਮ ਦੇਣਾ ਜ਼ਰੂਰੀ ਹੈ ਜਾਂ ਨਹੀਂ। ਬਹੁਤ ਕਿਸਾਨ ਭਰਾ ਕੀ ਕਰਦੇ ਆ ਕਿ ਗੱਭਣ ਪਸ਼ੂ ਨੂੰ ਜਿਹੜੀ ਕੈਲਸ਼ੀਅਮ ਦੇਣ ਲੱਗ ਜਾਂਦੇ ਆ ਸੂਣ ਤੋਂ ਤਿੰਨ ਮਹੀਨੇ ਪਹਿਲਾਂ, ਦੋ ਮਹੀਨੇ ਪਹਿਲਾਂ ਜਾਂ ਮਹੀਨਾ ਪਹਿਲਾਂ, ਕਿ ਪਸ਼ੂ ਨੂੰ ਬਹੁਤ ਜ਼ਰੂਰੀ ਹੁੰਦੀ ਆ, ਤੇ ਉਹਦੇ ਵਿੱਚ ਆਪਣਾ ਨੁਕਸਾਨ ਹੋ ਜਾਂਦਾ ਕਿ ਪਸ਼ੂ ਨੂੰ ਵੀ ਆਪਾਂ ਖਰਚਾ ਕਰੀ ਜਾਂਦੇ ਆ ਤੇ ਕੋਈ ਫਾਇਦਾ ਨਹੀਂ ਹੁੰਦਾ ਹੈਗਾ। ਤੇ ਇਹ ਸਾਰੀ ਵੀਡੀਓ ਐਂਡ ਤੱਕ ਜ਼ਰੂਰ ਦੇਖੋ। ਜਿਹੜੇ ਭਰਾ ਆਪਣੇ ਪੇਜ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣੀ ਕਿ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਕਿਸਾਨ ਦੋਸਤੋ, ਜਦੋਂ ਵੀ ਆਪਣਾ ਕੋਈ ਵੀ ਪਸ਼ੂ ਗੱਭਣ ਹੁੰਦਾ, ਜਾਂ ਮੱਝ ਆ ਜਾਂ ਗਾਂ ਗੀ, ਆਪਾਂ ਉਹਨੂੰ ਕੈਲਸ਼ੀਅਮ ਦੀਆਂ ਕੇਨੀਆਂ ਢੋਲੀਆਂ ਲਿਆ ਲਿਆ ਕੇ ਬਾਜ਼ਾਰਾਂ ਦੇ ਵਿੱਚੋਂ ਪਾਉਣ ਲੱਗ ਜਾਂਦੇ ਆ ਕਿ ਨਾਲੇ ਤਾਂ ਇੱਕ ਜਿਵੇਂ ਹੁਣ ਗਰਮੀ ਦਾ ਸੀਜ਼ਨ ਆ ਕਿ ਗਰਮੀ ਦੇ ਨਾਲ ਨਾਲ ਤਾਂ ਪਾਣੀ ਪਸ਼ੂ ਰੱਜ ਕੇ ਪੀ ਲੈਂਦਾ ਤੇ ਨਾਲੇ ਪਸ਼ੂ ਨੂੰ ਘਾਟ ਨਾ ਪਵੇ ਸੂਣ ਤੋਂ ਬਾਅਦ ਦੇ ਵਿੱਚ ਕੋਈ। ਜਿਹੜੀ ਕੈਲਸ਼ੀਅਮ ਪਸ਼ੂ ਗੱਭਣ ਆ, ਜਦੋਂ ਗੱਭਣ ਪਸ਼ੂ ਦੇ ਕੈਲਸ਼ੀਅਮ ਖੁਰਾਕ ਰਾਹੀਂ ਬਹੁਤ ਜ਼ਿਆਦਾ ਬਣਦੀ ਆ। ਜਦੋਂ ਪਸ਼ੂ ਆਪਣਾ ਸੂ ਪੈਂਦਾ, ਸੂਣ ਤੋਂ ਬਾਅਦ ਦੇ ਵਿੱਚ ਦੁੱਧ ਦੇਣ ਲੱਗ ਜਾਂਦਾ, ਫਿਰ ਉਹਦਾ ਕੈਲਸ਼ੀਅਮ ਆ ਜਿਹੜਾ ਉਹ ਓਨਾ ਬਣਾਉਂਦਾ ਜਿੰਨਾ ਪਸ਼ੂ ਦੁੱਧ ਰਾਹੀਂ ਕੱਢ ਦੇਵੇ। ਤੇ ਇਹਦੇ ਲਈ ਆਪਾਂ ਕੀ ਕਰਨਾ, ਜਦੋਂ ਪਸ਼ੂ ਨੂੰ ਆਪਣੇ ਨੂੰ ਤਾਜ਼ੇ ਸੂਏ ਨੂੰ ਪੰਜ ਤੋਂ ਸੱਤ ਦਿਨ ਹੋ ਜਾਣ, ਉਸ ਤੋਂ ਬਾਅਦ ਦੇ ਵਿੱਚ ਆਪਾਂ ਜਿਹੜਾ ਕੈਲਸ਼ੀਅਮ ਆ ਪਸ਼ੂ ਨੂੰ ਦੇ ਸਕਦੇ ਹਾਂ। ਤੇ ਜਿਹੜੇ ਵੀ ਭਰਾ ਗੱਭਣ ਪਸ਼ੂ ਨੂੰ ਵਰਤਦੇ ਆ ਪਹਿਲਾਂ ਕੈਲਸ਼ੀਅਮ, ਉਹ ਕੋਈ ਵੀ ਫਾਇਦਾ ਨਹੀਂ ਗਾ, ਖਰਚਾ ਕਰਨ ਦੀ ਕੋਈ ਵੀ ਜ਼ਰੂਰਤ ਨਹੀਂ। ਕੁਝ ਕੁ ਕਿਸਾਨ ਭਰਾ ਜਿਨ੍ਹਾਂ ਨੂੰ ਹਜੇ ਘੱਟ ਨੌਲੇਜ ਆ, ਥੋੜ੍ਹੇ ਪਸ਼ੂ ਰੱਖਦੇ ਆ ਇੱਕ ਇੱਕ ਦੋ ਦੋ ਘਰਾਂ ਦੇ ਵਿੱਚ, ਤੇ ਉਹ ਪਹਿਲਣ ਝੋਟੀਆਂ ਵਹਿੜਾਂ ਜਿਵੇਂ ਉਹਨਾਂ ਨੂੰ ਵੀ ਕੈਲਸ਼ੀਅਮ ਦੇਣ ਲੱਗ ਜਾਂਦੇ ਆ ਵੀ ਪਸ਼ੂ ਆਪਣਾ ਰਾਜੀ ਰਹੇ। ਇਹ ਕੀ ਆ, ਜਿਹੜੇ ਪਹਿਲਣ ਝੋਟੀਆਂ ਜਾਂ ਵਹਿੜਾਂ ਗੀਆਂ, ਉਹਨਾਂ ਨੂੰ ਤਾਂ ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ, ਹੱਡੀਆਂ ਦੇ ਵਿੱਚ ਕੈਲਸ਼ੀਅਮ ਹੁੰਦਾ, ਸਰੀਰ ਦੇ ਵਿੱਚ ਸਟੋਰ ਕਰਿਆ ਹੁੰਦਾ ਗਾ, ਛੇਤੀ ਉਹਨੂੰ ਘਾਟ ਨਹੀਂ ਪੈਂਦੀ ਹੈਗੀ। ਜਿਹੜਾ ਪਸ਼ੂ ਸੂਇਆਂ ਦੇ ਵਿੱਚ ਆ, ਉਹਨੂੰ ਤੁਸੀਂ ਸੂਣ ਤੋਂ ਬਾਅਦ ਦੇ ਵਿੱਚ ਕੈਲਸ਼ੀਅਮ ਦੇਣਾ। ਜਿਹੜਾ ਵੀ ਪਸ਼ੂ ਤੁਹਾਡਾ ਸੱਜਰ ਸੂਇਆ ਵਾ, ਉਹਨੂੰ ਕੈਲਸ਼ੀਅਮ ਤੁਸੀਂ ਸਟਾਰਟ ਕਰ ਸਕਦੇ ਹੋ। ਸੌ ਗ੍ਰਾਮ ਡੇਲੀ ਕੈਲਸ਼ੀਅਮ ਦੇਣੀ ਆ। ਜਿਹੜੀ ਵੀ ਤੁਸੀਂ ਕੈਲਸ਼ੀਅਮ ਵਰਤਣੀ ਚਾਹੁੰਦੇ ਹੋ, ਤੁਸੀਂ ਉਹੀ ਵਰਤ ਸਕਦੇ ਹੋ। ਜੇ ਤੁਸੀਂ ਘਰੇ ਵੀ ਤਿਆਰ ਕਰਨੀ ਆ ਤਾਂ ਤੁਸੀਂ ਕਲੀ ਚੂਨਾ ਲਿਆਉਣਾ ਡਲੇ ਵਾਲਾ, ਉਹਨੂੰ ਤੁਸੀਂ ਲਿਆ ਕੇ ਪੱਚੀ ਲੀਟਰ ਪਾਣੀ ਦੇ ਵਿੱਚ ਪੰਜ ਕਿਲੋ ਕਲੀ ਚੂਨਾ ਭਿਉਣਾ ਤੇ ਤਿੰਨ ਤੋਂ ਚਾਰ ਦਿਨ ਉਹਨੂੰ ਲਗਾਤਾਰ ਹਿਲਾਉਣਾ ਸੁਬਾਹ ਸ਼ਾਮ। ਤੀਜੇ ਚੌਥੇ ਦਿਨ ਜਾ ਕੇ ਉਹ ਪਾਣੀ ਬਿਲਕੁਲ ਨਿੱਤਰ ਜੂ। ਉਹ ਪਾਣੀ ਨੂੰ ਤੁਸੀਂ ਸਟੋਰ ਕਰ ਲਓ। ਸਟੋਰ ਕਰਨ ਤੋਂ ਬਾਅਦ ਦੇ ਵਿੱਚ ਸੌ ਗ੍ਰਾਮ ਇੱਕ ਪਸ਼ੂ ਨੂੰ ਤੁਸੀਂ ਪਾਣੀ ਦੇ ਵਿੱਚ ਮਿਕਸ ਕਰਕੇ ਪਿਆ ਦਿਓ। ਤੁਹਾਡੇ ਪਸ਼ੂ ਨੂੰ ਕੈਲਸ਼ੀਅਮ ਦੀ ਕਦੇ ਵੀ ਘਾਟ ਨਹੀਂ ਪਊਗੀ, ਕਦੇ ਉਹ ਤੁਹਾਡਾ ਪਸ਼ੂ ਦਾ ਟੈਂਪਰੇਚਰ ਨਹੀਂ ਘਟੂਗਾ। ਇੰਨੀ ਕੁ ਤਕੜੀ ਕੈਲਸ਼ੀਅਮ ਆ, ਤੁਹਾਨੂੰ ਢੋਲੀਆਂ ਕੇਨੀਆਂ ਤੇ ਖਰਚਾ ਕਰਨ ਦੀ ਜ਼ਰੂਰਤ ਨਹੀਂ ਪੈਣੀਗੀ। ਤੇ ਜੇ ਭਰਾ ਇੰਨੀ ਨਹੀਂ ਹਿੰਮਤ ਕਰ ਸਕਦੇ, ਮਿਹਨਤ ਨਹੀਂ ਕਰ ਸਕਦੇ, ਤਾਂ ਉਹ ਬਾਜ਼ਾਰਾਂ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਕੈਲਸ਼ੀਅਮ ਦੀਆਂ ਢੋਲੀਆਂ ਕੇਨੀਆਂ ਆਉਂਦੀਆਂ, ਤੁਸੀਂ ਉਹ ਲਿਆ ਕੇ ਵੀ ਵਰਤ ਸਕਦੇ ਹੋ। ਤੇ ਉਹ ਵੀ ਜਿਹੜੀ ਸੌ ਗ੍ਰਾਮ ਆਪਾਂ ਕੈਲਸ਼ੀਅਮ ਇੱਕ ਪਸ਼ੂ ਨੂੰ ਦੇਣੀ ਹੁੰਦੀ ਹੈ, ਤੇ ਇਸ ਤਰ੍ਹਾਂ ਤੁਸੀਂ ਜੇ ਦਿੰਦੇ ਰਹੋਗੇ ਕੈਲਸ਼ੀਅਮ, ਪਸ਼ੂ ਦੀਆਂ ਹੱਡੀਆਂ ਵੀ ਮਜ਼ਬੂਤ ਰਹਿਣਗੀਆਂ। ਪਸ਼ੂ ਜਦੋਂ ਦੁੱਧ ਦਊਗਾ, ਦੁੱਧ ਦੇ ਵਿੱਚ ਫੈਟ ਵੀ ਵਧੂਗੀ, ਦੁੱਧ ਵੀ ਵਧਣਗੇ। ਦੁੱਧ ਵਾਲੇ ਪਸ਼ੂ ਨੂੰ ਕੈਲਸ਼ੀਅਮ ਦੀ ਬਹੁਤ ਜ਼ਰੂਰਤ ਹੁੰਦੀ ਆ ਤੇ ਇਸ ਤਰ੍ਹਾਂ ਤੁਸੀਂ ਕੈਲਸ਼ੀਅਮ ਵਰਤ ਜ਼ਰੂਰ। ਤੇ ਗੱਭਣ ਪਸ਼ੂ ਨੂੰ ਸੂਣ ਤੋਂ ਪਹਿਲਾਂ ਕੈਲਸ਼ੀਅਮ ਦੇਣ ਦੀ ਜ਼ਰੂਰਤ ਨਹੀਂ ਹੈਗੀ, ਖਰਚਾ ਕਰਨ ਦੀ ਲੋੜ ਨਹੀਂ ਗੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।